ਸਾਡੇ ਹੱਥਾਂ ਦੇ ਵਿੱਚ ਸਿੰਘਾਂ ਦੇ ਬਰਛੇ ਹੁੰਦੇ ਸਨ, ਸ਼ਸਤਰ ਹੁੰਦੇ ਸਨ। ਅਗਰ ਜੇ ਅਸੀਂ ਆਪ ਹੀ ਆਪਣੇ ਸਿੱਖਾਂ ਦੇ ਵਿਰੁੱਧ ਐਵੇਂ ਦੀ ਬਿਆਨਬਾਜ਼ੀ ਸੋਸ਼ਲ ਮੀਡੀਆ ਦੇ ਵਿੱਚ ਸ਼ੇਅਰ ਕਰਾਂਗੇ ਕਿ ਉਹਨਾਂ ਦੇ ਹੱਥ ਵਿੱਚ ਇੱਕ ਸਟਿੱਕ ਸੀ ਜਾਂ ਬਰਛਾ ਸੀ, ਤੇ ਮੈਨੂੰ ਲੱਗਦਾ ਇਸ ਤੋਂ ਨਿੰਦਣਯੋਗ ਕੋਈ ਗੱਲ ਨਹੀਂ ਹੋ ਸਕਦੀ।
ਬੀਬੀ ਬੋਲ ਰਹੀ ਹੈ ਪ੍ਰਭਲੀਨ ਕੌਰ, ਉਹ ਸਾਫ਼ ਮੁੱਦਾ ਇਹੀ ਹੈ ਕਿ ਉਹ ਆਪਣੇ ਆਪ ਨੂੰ ਫੇਮ ਪਾਉਣ ਲਈ ਰਣਜੀਤ ਸਿੰਘ ਜੀ ਦਾ ਨਾਮ ਯੂਜ਼ ਕਰ ਰਹੀ ਹੈ, ਇੱਕ ਵਿਕਟਮ ਕਾਰਡ ਖੇਡ ਰਹੀ ਹੈ। ਉਹ ਬਹੁਤ ਹੀ ਗਲਤ ਇਲਜ਼ਾਮ ਨੇ ਜੋ ਵੀ ਇਹ ਲਾ ਰਹੀ ਹੈ। ਇਹਨਾਂ ਨੂੰ ਰਣਜੀਤ ਸਿੰਘ ਜੀ ਤੋਂ ਆ ਕੇ ਜਾਂ ਪ੍ਰਬੰਧਕ ਕਮੇਟੀ ਤੋਂ ਆ ਕੇ ਬੀਬੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਉਹ ਇੱਕ ਅੜੀ ਕਰ ਰਹੀ ਹੈ ਕਿ ਮੇਰੇ ਤੋਂ ਵੱਡਾ ਕੋਈ ਨਹੀਂ। ਇਸ ਟਾਈਮ ਉਹ ਆਪਣੇ ਆਪ ਨੂੰ ਬਹੁਤ ਵੱਡਾ ਸਮਝ ਰਹੀ ਹੈ।
ਪਿਛਲੇ ਕੁਝ ਦਿਨਾਂ ਤੋਂ ਲੈ ਕੇ ਗੁਰਦੁਆਰਾ ਬੰਗਲਾ ਸਾਹਿਬ ਦੇ ਨਾਮ ਦੇ ਉੱਪਰ ਕੰਟਰੋਵਰਸੀ ਕੀਤੀ ਜਾ ਰਹੀ ਹੈ ਬੀਬੀ ਪ੍ਰਭਲੀਨ ਕੌਰ ਦੇ ਵੱਲੋਂ, ਔਰ ਕਿਤੇ ਨਾ ਕਿਤੇ ਕੈਮਰੇ ਨੂੰ ਰੋਕਣ ਦੀ ਗੱਲ ਔਰ ਕਿਵੇਂ ਸੇਵਾਦਾਰ ਇੱਥੇ ਇੱਕ ਦੂਜੇ ਨਾਲ ਮਿਸਬਿਹੇਵ ਕਰਦੇ ਨੇ, ਸੰਗਤਾਂ ਦੇ ਨਾਲ ਕਿੱਦਾਂ ਦਾ ਬਿਹੇਵ ਕਰਦੇ ਨੇ, ਉਸ ਚੀਜ਼ ਨੂੰ ਲੈ ਕੇ ਬੜੀ ਕੰਟਰੋਵਰਸੀ ਕੀਤੀ ਜਾ ਰਹੀ ਹੈ ਔਰ ਸਿੱਧਾ ਜਿਹੜਾ ਨਿਸ਼ਾਨਾ ਹੈ ਉਹ ਤਾਗਿਆ ਜਾ ਰਿਹਾ ਹੈ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਦੇ ਉੱਪਰ। ਸਾਡੇ ਨਾਲ ਇੱਥੇ ਵੀਰ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਰ ਜੀ, ਤੁਸੀਂ ਦੇਖਦੇ ਹੋ ਕਿ ਕਾਫੀ ਪਿਛਲੇ ਲੰਮੇ ਸਮੇਂ ਤੋਂ ਬੀਬੀ ਪ੍ਰਭਲੀਨ ਕੌਰ ਵੱਲੋਂ ਕਿੰਤੂ ਪਰੰਤੂ ਕੀਤਾ ਜਾ ਰਿਹਾ ਗੁਰਦੁਆਰਾ ਬੰਗਲਾ ਸਾਹਿਬ ਦੇ ਉੱਪਰ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਵੇਖੋ ਜੀ, ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਡੇਲੀ ਹਜ਼ਾਰਾਂ ਤੇ ਔਰ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਨੇ ਔਰ ਇੱਥੋਂ ਲੰਗਰ ਪ੍ਰਸ਼ਾਦਾ ਸਭ ਛਕਦੇ ਨੇ। ਇੱਦਾਂ ਦਾ ਕਦੀ ਕਿਤੇ ਵਿਵਾਦ ਨਹੀਂ ਹੋਇਆ। ਜੋ ਉਹਨਾਂ ਨੂੰ ਗਲਤ ਫਹਿਮੀ ਹੈ ਕਿ ਇੱਥੇ ਫੋਟੋ ਜਾਂ ਵੀਡੀਓਗ੍ਰਾਫੀ ਤੋਂ ਰੋਕਿਆ ਜਾਂਦਾ ਹੈ। ਕੁਝ ਲੋਕ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਸਮਝ ਤੋਂ ਪਰੇ ਹੁੰਦਾ ਹੈ ਕਿ ਮਰਿਆਦਾ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਫੋਟੋ ਕਰਨੀ ਹੈ, ਕਿਸ ਤਰ੍ਹਾਂ ਦੀ ਫੋਟੋ ਅਲਾਉਡ ਹੈ। ਲੋਕ ਆਪਣੀਆਂ ਗਲਤ ਤਰ੍ਹਾਂ ਦੇ ਵਲੌਗ ਬਣਾ ਕੇ, ਵੀਡੀਓ ਬਣਾ ਕੇ, ਅੱਜ ਕੱਲ੍ਹ ਇੰਸਟਾ 'ਤੇ ਇੱਕ ਟਰੈਂਡ ਬਣਿਆ ਹੋਇਆ ਸੌਂਗ ਲਗਾਉਣਾ, ਗਲਤ ਤਰ੍ਹਾਂ ਦੇ ਕੱਪੜੇ ਬਣਾ ਕੇ, ਉਹਨਾਂ ਦੇ ਲਈ ਸੇਵਾਦਾਰਾਂ ਨੂੰ ਅਕਸਰ ਇਹ ਰੋਕਣਾ ਪੈਂਦਾ ਕਿ ਯਾਰ ਵਿੱਚ ਸਖਤੀ ਦੇ ਵਿੱਚ ਵੀ ਲੈਣਾ ਪੈਂਦਾ ਹੈ। ਔਰ ਇਹਨਾਂ ਨੂੰ ਕਈ ਚਿਰਾਂ ਤੋਂ ਮੱਦੇਨਜ਼ਰ ਰੱਖਦੇ ਹੋਏ ਇੱਥੇ ਫਿਰ ਬੋਰਡ ਲਗਾਏ ਗਏ ਕਿ ਇੱਕ ਸੰਗਤ ਨੂੰ ਆਉਣ ਵਾਲੀ ਨੂੰ ਪਤਾ ਲੱਗੇ ਕਿ ਇੱਥੇ ਫੋਟੋ ਜਾਂ ਵੀਡੀਓਗ੍ਰਾਫੀ ਅਲਾਉਡ ਨਹੀਂ ਹੈ, ਕਿਉਂਕਿ ਲੋਕ ਆਪਣੇ ਗਲਤ ਤਰੀਕੇ ਨਾਲ ਵਲੌਗ ਬਣਾ ਰਹੇ ਸੀ। ਬਾਕੀ ਮਰਿਆਦਾ ਦੇ ਵਿੱਚ ਰਹਿ ਕੇ ਫੋਟੋ ਖਿੱਚਣੀ ਜਾਂ ਵੀਡੀਓ ਬਣਾਉਣੀ ਕੋਈ ਇੱਥੇ ਰੋਕ ਟੋਕ ਨਹੀਂ ਹੈ।
ਪਰ ਬੀਬੀ ਪ੍ਰਭਲੀਨ ਦੇ ਕੌਰ ਦਾ ਇਹ ਕਹਿਣਾ ਹੈ ਕਿ ਮੇਰਾ ਇਸ ਟਾਈਮ ਮੱਥਾ ਜਿਹੜਾ ਸਰਕਾਰ ਦੇ ਨਾਲ ਲੱਗ ਚੁੱਕਿਆ ਹੈ। ਉਹ ਆਪਣੇ ਵਲੌਗਾਂ ਦੇ ਰਾਹੀਂ, ਆਪਣੇ ਚੈਨਲ ਦੇ ਰਾਹੀਂ, ਔਰ ਪਿਛਲੇ ਦਿਨੀ ਉਹਨਾਂ ਨੇ ਇੱਕ ਪੋਡਕਾਸਟ ਵੀ ਕੀਤਾ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੈਂ ਗਿਆਨੀ ਰਣਜੀਤ ਸਿੰਘ ਨੂੰ ਆਪਣੇ ਪਿਤਾ ਸਮਾਨ ਸਮਝਦੀ ਹਾਂ, ਉਹਨਾਂ ਨੇ ਮੈਨੂੰ ਧੀ ਦਾ ਰੁਤਬਾ ਦਿੱਤਾ। ਪਰ ਇਹ ਗੱਲਾਂ ਕਰਕੇ ਔਰ ਉਸ ਤੋਂ ਬਾਅਦ ਕੰਟਰੋਵਰਸੀ ਕਰਨੀ ਚੰਗੀ ਗੱਲ ਹੈ ਜੀ ਇਹ?
ਨਹੀਂ, ਉਹ ਇੱਕ ਫੋਟੋਗ੍ਰਾਫੀ ਦੇ ਵਿੱਚ ਜੋ ਉਹਨਾਂ ਨੇ ਮਸਲਾ ਸਰਕਾਰ ਦੇ ਨਾਲ ਨਹੀਂ, ਉਹ ਇੱਕ ਗੁਰਦੁਆਰੇ ਦੇ ਰਿਲੇਟਡ ਆ। ਮੈਨੂੰ ਲੱਗਦਾ ਕਿ ਉਹ ਇੱਕ ਗੁਰਦੁਆਰੇ ਦੀ ਛਵੀ ਨੂੰ ਗਲਤ ਤਰੀਕੇ ਨਾਲ ਜਾਂ ਅਧੂਰੀ ਜਾਣਕਾਰੀ ਇੱਕ ਦਿੱਤੀ ਜਾ ਰਹੀ ਹੈ, ਜੋ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਅਧੂਰੀ ਜਾਣਕਾਰੀ ਹੈ ਕਿ ਜੋ ਸੰਗਤ ਮਰਜ਼ਾਦਾ ਅਕੋਰਡਿੰਗ ਫੋਟੋ ਚਾਹੇ ਦਰਬਾਰ ਹਾਲ ਦੇ ਅੰਦਰ ਹੋਵੇ ਚਾਹੇ ਬਾਹਰ ਦੀਆਂ ਤਸਵੀਰਾਂ ਹੋਣ, ਇੱਥੇ ਡੇਲੀ ਕੈਮਰਾਮੈਨ ਬਾਹਰੋਂ ਵੀ ਆ ਕੇ ਲਾਈਵ ਟੈਲੀਕਾਸਟ ਵੀ ਕਰਦੇ ਹਨ ਔਰ ਕਮੇਟੀ ਦੇ ਆਪਣੇ ਵੀ ਚੈਨਲ ਹਨ ਜਿਨ੍ਹਾਂ 'ਤੇ ਉਹ ਲਾਈਵ ਟੈਲੀਕਾਸਟ ਕੀਤਾ ਜਾਂਦਾ ਹੈ। ਤੋ ਇਸ ਤਰ੍ਹਾਂ ਦੀ ਫੋਟੋ ਜਾਂ ਵੀਡੀਓਗ੍ਰਾਫੀ ਦਾ ਇੱਥੇ ਕੋਈ ਮੁੱਦਾ ਨਹੀਂ ਸੀ। ਔਰ ਬਾਕੀ ਰਹੀ ਗਿਆਨੀ ਰਣਜੀਤ ਸਿੰਘ ਜੀ ਬਾਰੇ ਜੋ ਬੋਲ ਰਹੇ ਨੇ ਕਿ ਮੇਰੇ ਪਿਤਾ ਸਮਾਨ ਹੈ, ਮੈਂ ਨਾ ਕਿ ਬਹੁਤ ਅੱਛੀ ਗੱਲ ਹੈ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਾਲ ਗੱਲ ਕੀਤੀ ਉਹਨਾਂ ਨਾਲ ਕਿ ਤੁਹਾਡੀ ਏਜ ਕਿੰਨੀ ਆ, ਤੁਸੀਂ ਮੇਰੇ ਬੱਚਿਆਂ ਸਮਾਨ ਹੋ।
ਅਗਰ ਉਹਨਾਂ ਨੂੰ ਇਹਨਾਂ ਨੇ ਬੋਲਿਆ ਸੀ ਵੀਡੀਓ ਡਿਲੀਟ ਕਰਨ ਦੇ ਬਾਰੇ, ਤੇ ਮੈਨੂੰ ਲੱਗਦਾ ਉਸ ਵਿੱਚ ਕੁਝ ਗਲਤ ਨਹੀਂ ਸੀ। ਤੇ ਜੋ ਉਹਨਾਂ ਨੇ ਇੱਕ ਪੂਰੀ ਪਬਲਿਕਸਿਟੀ ਲੈਣ ਵਾਸਤੇ ਇੱਕ ਐਡਾ ਵੱਡਾ ਇਸ਼ੂ ਬਣਾ ਰੱਖਿਆ ਉਸ ਨੂੰ।
ਬਿਲਕੁਲ, ਕਿਤੇ ਨਾ ਕਿਤੇ ਉਹਨਾਂ ਨੇ ਇੱਕ ਸਟੰਟ ਕੀਤਾ ਇਹ ਪੂਰਾ। ਹਾਲਾਂਕਿ ਪਹਿਲਾ ਵਲੌਗ ਤਾਂ ਪਹਿਲਾਂ ਵੀ ਪਾਉਂਦੇ, ਉਹਨਾਂ ਦੇ ਟਰੋਲ ਵੀ ਬਣਾਏ ਜਾ ਰਹੇ ਨੇ, ਵੀਡੀਓ ਵੱਖ-ਵੱਖ ਕਲਿੱਪ ਕੱਟ ਕੇ ਵੀ ਪਾਏ ਜਾਂਦੇ ਨੇ, ਪਰ ਉਹਨਾਂ ਨੇ ਗੁਰੂ ਘਰ ਦੇ ਨਾਮ ਤੋਂ ਹੀ ਆਪਣਾ ਨਾਮ ਜਿਹੜਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਨਹੀਂ, ਉਹਨਾਂ ਨੇ ਇੱਕ ਵਲੌਗਰ ਤੌਰ 'ਤੇ ਮੈਂ ਤਾਂ ਉਹਨਾਂ ਨੂੰ ਇੱਕ ਜਾਣਦਾ, ਕਿਉਂਕਿ ਉਹਨਾਂ ਦੇ ਵਲੌਗ ਮੈਨੂੰ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਨਜ਼ਰ ਆਏ ਨੇ, ਜਿਸ ਤਰ੍ਹਾਂ ਦੇ ਉਹ ਵਲੌਗ ਬਣਾਉਂਦੇ ਹਨ। ਉਹਨਾਂ ਦੇ ਕੀਰਤਨ ਤੌਰ 'ਤੇ ਮੈਨੂੰ ਕੁਝ ਇੰਨਾ ਇਹਨਾਂ ਦੀ ਸਮਝ ਨਹੀਂ ਆਈ ਕਿ ਉਹਨਾਂ ਨੇ ਬਹੁਤ ਅੱਛੇ ਵਿਚਾਰ ਦਿੰਦੇ ਹਨ ਸੰਗਤਾਂ ਨੂੰ, ਜਾਂ ਉਹਨਾਂ ਨੇ ਬਹੁਤ ਅੱਛਾ ਕੀਰਤਨ ਦੇ ਵਿੱਚ ਉਹਨਾਂ ਦੀ ਯੋਗਤਾ ਹੈ। ਜਿਸ ਤਰ੍ਹਾਂ ਦੇ ਉਹਨਾਂ ਨੇ ਉਹ ਵਲੌਗ ਬਣਾ ਕੇ ਉਹਨਾਂ ਨੂੰ ਦੁਨੀਆਂਦਾਰੀ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਉਸ ਦੇ ਹਿਸਾਬ ਨਾਲ ਉਹ ਗਿਆਨੀ ਰਣਜੀਤ ਸਿੰਘ ਜੀ ਉੱਪਰ, ਜੋ ਕਿ ਲੰਮੇ ਸਮੇਂ ਤੋਂ ਦਿੱਲੀ ਦੇ ਵਿੱਚ ਸੇਵਾ ਨਿਭਾ ਰਹੇ ਹਨ, ਜਿਨ੍ਹਾਂ ਦੇ ਉੱਪਰ ਕੋਈ ਐਦਾਂ ਦਾ ਐਲੀਗੇਸ਼ਨ ਨਹੀਂ ਸੀ, ਉਹ ਉੱਪਰ ਇਹਨਾਂ ਦੇ ਇੱਕ ਐਲੀਗੇਸ਼ਨ ਇਸ ਤਰ੍ਹਾਂ ਦੇ ਲਾ ਰਹੇ ਨੇ। ਤਾਂ ਮੈਨੂੰ ਲੱਗਦਾ ਕਿ ਉਹ ਇੱਕ ਪਬਲਿਕ ਸਿਟੀ ਦੇ ਲਈ ਉਹ ਕੋਈ ਐਡੇ ਵੱਡੇ ਪ੍ਰਚਾਰਕ ਜਾਂ ਮੈਨੂੰ ਇੱਕ ਬਲੌਗਰ ਹੀ ਸਮਝ ਆ ਰਹੇ ਨੇ ਉਹ ਦੇਖਣ ਦੇ ਤੌਰ 'ਤੇ।
ਪਰ ਉਹਨਾਂ ਨੇ ਤਾਂ ਕਈ ਹੋਰ ਵੀ ਮੁੱਦੇ ਚੁੱਕੇ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਮੁੱਦਾ ਚੱਕਿਆ ਕਿ ਇੱਥੇ ਜਿਹੜੇ ਰਾਗੀ ਹਨ ਉਹ 300-300 ਰੁਪਈਏ ਦੇ ਪਿੱਛੇ ਇੱਥੇ ਡਿਊਟੀਆਂ ਕਰਦੇ ਹਨ, ਉਹਨਾਂ ਦੀ ਕੋਈ ਖਾਸ ਭੇਟਾ ਨਹੀਂ ਜਿਹੜੀ ਦਿੱਤੀ ਜਾ ਰਹੀ। ਔਰ ਤੁਸੀਂ ਇਸ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇੱਕ ਦਿੱਲੀ ਕਮੇਟੀ ਬਹੁਤ ਅੱਛਾ ਉਪਰਾਲਾ ਕਰ ਰਹੀ ਹੈ। ਹਾਲਾਂਕਿ ਜਿਹੜੇ ਦਿੱਲੀ ਦੇ ਗੁਰਦੁਆਰੇ ਦੇ ਵਿੱਚ ਰੂਟੀਨ 'ਤੇ ਆ ਰਹੀਆਂ ਸੰਗਤਾਂ ਨੂੰ, ਜਿਨ੍ਹਾਂ ਨੂੰ ਉਹਨਾਂ ਦੇ ਬਾਰੇ ਅੱਛੀ ਤਰ੍ਹਾਂ ਨੌਲੇਜ ਵੀ ਹੈਗੀ ਆ ਕਿ ਰਾਗ ਦਰਬਾਰ ਜੋ ਕਰਵਾਏ ਜਾ ਰਹੇ ਨੇ ਦਿੱਲੀ ਗੁਰਦੁਆਰੇ ਦੇ ਵਿੱਚ, ਹਰ ਮੰਥਲੀ ਕਰਵਾਇਆ ਜਾ ਰਿਹਾ, ਔਰ ਜੋ ਇਸ ਦੇ ਉੱਪਰ ਜੇਤੂ ਰਾਗੀ ਰਹਿਣਗੇ, ਜਿਨ੍ਹਾਂ ਦੀ ਬਹੁਤ ਵੱਡੀ ਇੱਕ ਜ਼ਰੂਰਤ ਸੀ, ਉਹਨਾਂ ਨੂੰ 11 ਲੱਖ ਰੁਪਏ ਦਾ ਨਗਦੀ ਇਨਾਮ ਦਿੱਤਾ ਜਾਏਗਾ। ਮੈਂ ਨਾ ਇਸ ਤੋਂ ਵੱਡੇ ਉਪਰਾਲੇ ਹੋਰ ਉਹ ਕੀਰਤਨੀਆਂ ਵਾਸਤੇ ਬਹੁਤ ਅੱਛੇ ਉਪਰਾਲੇ ਕਰ ਰਹੇ ਹਨ, ਤੇ ਜਿਨ੍ਹਾਂ ਦੇ ਲਈ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਘਟਨਾ ਜੋ ਬੋਲ ਰਹੇ ਨੇ।
ਪਰ ਬੀਬੀ ਜੀ ਇਹ ਕਹਿ ਰਹੇ ਆ ਕਿ ਜਿਹੜੇ ਇੱਥੇ ਸੇਵਾਦਾਰ ਲੱਗੇ ਹੁੰਦੇ ਨੇ, ਉਹਨਾਂ ਦੇ ਹੱਥ ਦੇ ਵਿੱਚ ਇੱਕ ਸਟਿੱਕ ਹੁੰਦੀ ਹੈ, ਇੱਕ ਡੰਡਾ ਉਹਨਾਂ ਨੇ ਕਿਹਾ ਕਿ ਹੱਥ ਦੇ ਵਿੱਚ ਹੁੰਦਾ ਹੈ, ਔਰ ਕਿਤੇ ਨਾ ਕਿਤੇ ਜਿਹੜੇ ਸੇਵਾਦਾਰ ਰਹੇ ਨੇ ਇੱਥੋਂ ਦੇ, ਜਦੋਂ ਸੰਗਤ ਆਉਂਦੀ ਉਹਨਾਂ ਨਾਲ ਮਿਸਬਿਹੇਵ ਕਰਦੀ ਹੈ, ਉਹਨਾਂ ਨੂੰ ਡੰਡੇ ਦੇ ਨਾਲ ਡਰਾਉਂਦੇ ਨੇ।
ਨਹੀਂ, ਮੈਨੂੰ ਲੱਗਦਾ ਕਿ ਇੱਕ ਇਹਨਾਂ ਦੀ ਇਹ ਬਹੁਤ ਰੂਡ ਲੈਂਗੁਏਜ ਹੈ, ਜੋ ਇਸ ਨੂੰ ਸਾਡੀ ਮਰਿਆਦਾ ਦੇ ਉੱਪਰ, ਸਾਡੇ ਸ਼ਸਤਰਾਂ ਦੇ ਉੱਪਰ ਉਸ ਨੂੰ ਇੱਕ ਸਟਿੱਕ ਦੱਸਣਾ ਜਾਂ ਉਸ ਨੂੰ ਇੱਕ ਲਾਠੀ ਦੱਸ ਕੇ ਪ੍ਰਮੋਟ ਕਰਨਾ, ਇਹ ਇੱਕ ਬਹੁਤ ਗਲਤ ਹੈ। ਇਹ ਸਾਡੀ ਮਰਿਆਦਾ ਹੈ, ਪੁਰਾਤਨ ਮਰਿਆਦਾ ਤੋਂ ਇਹ ਸਾਡੇ ਹੱਥਾਂ ਦੇ ਵਿੱਚ ਸਿੰਘਾਂ ਦੇ ਬਰਛੇ ਹੁੰਦੇ ਸਨ, ਸ਼ਸਤਰ ਹੁੰਦੇ ਸਨ। ਅਗਰ ਜੇ ਅਸੀਂ ਆਪ ਹੀ ਆਪਣੇ ਸਿੱਖਾਂ ਦੇ ਵਿਰੁੱਧ ਐਵੇਂ ਦੀ ਬਿਆਨਬਾਜ਼ੀ ਸੋਸ਼ਲ ਮੀਡੀਆ ਦੇ ਵਿੱਚ ਸ਼ੇਅਰ ਕਰਾਂਗੇ ਕਿ ਉਹਨਾਂ ਦੇ ਹੱਥ ਵਿੱਚ ਇੱਕ ਸਟਿੱਕ ਸੀ ਜਾਂ ਬਰਛਾ ਸੀ, ਤੇ ਮੈਨੂੰ ਲੱਗਦਾ ਇਸ ਤੋਂ ਨਿੰਦਣਯੋਗ ਕੋਈ ਗੱਲ ਨਹੀਂ ਹੋ ਸਕਦੀ। ਉਹਨਾਂ ਨੂੰ ਇਸ ਚੀਜ਼ਾਂ ਦੇ ਉੱਪਰ ਜਲਦੀ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਉਹਨਾਂ ਨੇ ਇਸ ਨੂੰ ਬੜੇ ਗਲਤ ਤਰੀਕੇ ਨਾਲ ਬਰਛੇ ਨੂੰ ਪ੍ਰਮੋਟ ਕੀਤਾ ਸੰਗਤਾਂ ਦੇ ਸਾਹਮਣੇ।
ਸਾਡੇ ਨਾਲ ਇੱਥੇ ਇੱਕ ਹੋਰ ਵੀ ਨੌਜਵਾਨ ਵੀਰ ਹੈ, ਉਹਦੇ ਨਾਲ ਵੀ ਕਰਦੇ ਹਾਂ ਗੱਲਬਾਤ ਕਿ ਜਿਹੜੀ ਕੰਟਰੋਵਰਸੀ ਕੀਤੀ ਜਾ ਰਹੀ ਹੈ, ਅਸਲ ਇਹ ਮੁੱਦਾ ਕੀ ਹੈ। ਆ ਵੀਰ ਸਾਡੇ ਨਾਲ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਰ ਜੀ, ਪਿਛਲੇ ਦਿਨਾਂ ਤੋਂ ਇੱਕ ਮੁੱਦਾ ਬਣਾਇਆ ਜਾ ਰਿਹਾ ਬੀਬੀ ਪ੍ਰਭਲੀਨ ਕੌਰ ਦੇ ਵੱਲੋਂ ਔਰ ਗੁਰਦੁਆਰਾ ਬੰਗਲਾ ਸਾਹਿਬ ਨੂੰ ਲੈ ਕੇ ਕਾਫੀ ਬਦਨਾਮ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੀ ਇਹ ਨਾ ਬੜੀ ਗਲਤ ਗੱਲ ਹੈ ਜਿਹੜਾ ਕਿ ਗੁਰਦੁਆਰੇ ਦੇ ਖਿਲਾਫ ਬੋਲਿਆ ਜਾ ਰਿਹਾ ਹੈ, ਗੁਰਦੁਆਰੇ ਨੂੰ ਲੈ ਕੇ ਇੱਕ ਮੁੱਦਾ ਚੁੱਕਿਆ ਜਾ ਰਿਹਾ, ਕਿਉਂਕਿ ਇਹ ਸੋਸ਼ਲ ਮੀਡੀਆ ਦਾ ਉਹ ਨਹੀਂਗਾ ਜਿਹੜਾ ਪਲੇਟਫਾਰਮ ਬਣਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ, ਉੱਦਾਂ ਦਾ ਹੈ ਨਹੀਂਗਾ ਜਿੱਦਾਂ ਦਾ ਉਹ ਦੱਸ ਰਹੇ ਨੇ ਕਿ ਸੋਸ਼ਲ ਮੀਡੀਆ ਤੇ ਉੱਤੇ ਇੱਕ ਆਨਲਾਈਨ ਆ ਜਾਣਾ, ਸੋਸ਼ਲ ਮੀਡੀਆ ਤੇ ਬਿਆਨ ਦੇ ਦੇਣਾ ਬੜੀ ਹੀ ਗਲਤ ਗੱਲ ਹੈ ਕਿ ਗੁਰਦੁਆਰੇ ਦੇ ਅੰਦਰ ਤੁਸੀਂ ਗਰਾਊਂਡ ਤੇ ਆਓ, ਜਾ ਕੇ ਦੇਖੋ। ਤੇ ਇੱਦਾਂ ਜੋ ਵੀ ਬਲੇਮ ਕਰ ਰਹੇ ਆ, ਇੱਦਾਂ ਲਾ ਰਹੇ ਆ ਕਿਸੇ ਹੈੱਡ ਗ੍ਰੰਥੀ ਰਣਜੀਤ ਸਿੰਘ ਜੀ ਦੇ ਉੱਤੇ ਵਿਚਾਰ ਕਰ ਰਹੇ ਨੇ, ਤੇ ਉਹ ਇੱਦਾਂ ਦੇ ਵਿਚਾਰ ਨਹੀਂ ਕਰਨੇ ਚਾਹੀਦੇ। ਪਹਿਲਾਂ ਆ ਕੇ ਗਰਾਊਂਡ ਲੈਵਲ ਤੇ ਦੇਖਣਾ ਚਾਹੀਦਾ ਕੀ ਹੈ ਕੀ ਨਹੀਂ। ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬਹੁਤ ਆਸਾਨ ਹੈ ਬੋਲਣਾ, ਬੜਾ ਹੀ ਈਜ਼ੀ ਹੋ ਗਿਆ ਕਿ ਸੋਸ਼ਲ ਮੀਡੀਆ ਤੇ ਕਿਸੇ ਦੇ ਖਿਲਾਫ ਬੋਲ ਦਿੱਤਾ ਜਾਏ ਜਾਂ ਫੇਮਸ ਹੋਣ ਲਈ ਕਿਸੇ ਨੂੰ ਵੀ ਚੱਕ ਲਿੱਤਾ ਜਾਂਦਾ ਹੈ। ਤੇ ਮੈਂ ਹੋਰ ਵੀ ਉਹਨਾਂ ਦੀ ਵੀਡੀਓ ਦੇਖੀ ਜਿੱਥੇ ਕਿ ਰਣਜੀਤ ਸਿੰਘ ਹੈੱਡ ਗ੍ਰੰਥੀ ਬੰਗਲਾ ਸਾਹਿਬ ਜੀ ਦੀ ਫੋਟੋ ਯੂਜ਼ ਕੀਤੀ ਗਈ ਹੈ ਕਿ ਵੀਡੀਓ ਦੇ ਅੰਦਰ ਅਰਦਾਸ ਨੂੰ ਲੈ ਕੇ ਇੱਦਾਂ ਦੇ ਕੁਝ ਮੁੱਦਿਆਂ ਦੇ ਉੱਤੇ ਫੋਟੋ ਰਣਜੀਤ ਸਿੰਘ ਦੀ ਯੂਜ਼ ਕੀਤੀ ਜਾ ਰਹੀ ਹੈ। ਸਿੱਧਾ ਸਿੱਧਾ ਸਾਫ਼ ਦਿਖਦਾ ਕਿ ਜਿਹੜੇ ਵੀ ਉਹ ਬੀਬੀ ਬੋਲ ਰਹੀ ਹੈ ਪ੍ਰਭਲੀਨ ਕੌਰ, ਉਹ ਸਾਫ਼ ਮੁੱਦਾ ਇਹੀ ਹੈ ਕਿ ਉਹ ਆਪਣੇ ਆਪ ਨੂੰ ਫੇਮ ਪਾਉਣ ਲਈ ਰਣਜੀਤ ਸਿੰਘ ਜੀ ਦਾ ਨਾਮ ਯੂਜ਼ ਕਰ ਰਹੀ ਹੈ, ਇੱਕ ਵਿਕਟਮ ਕਾਰਡ ਖੇਡ ਰਹੀ ਹੈ ਉਹ।
ਪਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹ ਚੀਜ਼ਾਂ ਨੂੰ ਲੈ ਕੇ ਇੱਕ ਸਿੱਧਾ ਗੁਰਦੁਆਰੇ ਦੇ ਨਾਲ ਮੱਥਾ ਹੀ ਲਾਇਆ ਜਾ ਰਿਹਾ?
ਨਹੀਂ, ਬਿਲਕੁਲ ਇਹ ਹੈ ਕਿ ਗਲਤ ਹੈ ਕਿ ਜਿੱਦਾਂ ਸਿੱਧਾ ਹੀ ਗੁਰਦੁਆਰੇ ਨੂੰ ਇੱਕ ਟਾਰਗੇਟ ਕੀਤਾ ਜਾ ਰਿਹਾ। ਜੇ ਉਹ ਕਹਿੰਦੀ ਹੈ ਬੀਬੀ, ਉਹ ਕਹਿੰਦੀ ਹੈ ਕਿ ਬਈ ਹੋਰ ਗੁਰਦੁਆਰਿਆਂ 'ਚ ਵੀ ਚੱਲ ਰਿਹਾ, ਤੇ ਫਿਰ ਇੱਕ ਬੰਗਲਾ ਸਾਹਿਬ ਦੇ ਹੀ ਮੁੱਦੇ ਨੂੰ ਕਿਉਂ ਹਾਈਲਾਈਟ ਕੀਤਾ ਜਾ ਰਿਹਾ? ਇਹਦੇ ਉੱਤੇ ਵਿਚਾਰ ਕਰਨਾ ਚਾਹੀਦਾ ਹੈ। ਪ੍ਰਬੰਧਕ ਕਮੇਟੀ ਨੂੰ ਵੀ ਇਹਦੇ ਕਰਕੇ ਕੁਝ ਮੀਟਿੰਗ ਬਿਠਾਣੀ ਚਾਹੀਦੀ ਕਿ ਇਹ ਗਲਤ ਹੋ ਰਿਹਾ, ਜੋ ਵੀ ਬੀਬੀ ਐਲੀਗੇਸ਼ਨ ਲਾ ਰਹੀ ਹੈ ਗੁਰਦੁਆਰੇ ਦੇ ਉੱਤੇ, ਬਹੁਤ ਹੀ ਗਲਤ ਹੈ।
ਭਾਈ ਸਾਹਿਬ ਨੂੰ ਕੱਲ੍ਹ ਵਾਲੇ ਪੋਡਕਾਸਟ ਉਹਨਾਂ ਨੇ ਇੱਕ ਕੀਤਾ, ਉਹਦੇ ਵਿੱਚ ਮਸੰਦ ਦੱਸਿਆ ਗਿਆ ਹੈ ਕਿ ਗੁਰੂ ਘਰ ਦੇ ਮਸੰਦ ਹਨ, ਇਹਨਾਂ ਨੂੰ ਮੇਰੇ ਕੋਲੋਂ ਮਾਫੀ ਮੰਗਣੀ ਚਾਹੀਦੀ ਆ। ਇੱਕ ਬੰਨੇ ਉਹ ਕਹਿ ਰਹੇ ਨੇ ਕਿ ਇਹਨਾਂ ਨੇ ਮੈਨੂੰ ਆਪਣੀ ਧੀ ਕਿਹਾ ਔਰ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਫਾਦਰ, ਮੇਰੇ ਪਿਤਾ ਸਮਾਨ ਹੋ, ਔਰ ਇੱਕ ਪਿਤਾ ਸਮਾਨ ਕਹਿਣਾ, ਇੱਕ ਭਾਈ ਸਾਹਿਬ ਵੱਲੋਂ ਧੀ ਦਾ ਰੁਤਬਾ ਦੇਣਾ, ਔਰ ਫਿਰ ਵੀ ਉਸ ਤੋਂ ਬਾਅਦ ਕੰਟਰੋਵਰਸੀ ਕਰਨੀ ਔਰ ਉਹਨਾਂ ਦੀ ਮਤਲਬ ਫੇਮ ਲੈ ਕੇ ਉਹਨਾਂ ਦਾ ਨਾਮ ਯੂਜ਼ ਕਰਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ, ਕੀ ਤੁਹਾਨੂੰ ਲੱਗਦਾ ਇਦਾਂ ਦਾ ਕੰਟਰੋਵਰਸੀ ਇਹਨੂੰ ਦੇਖ ਕੇ ਕੀਤੀ ਜਾਂਦੀ ਹੈ?
ਮੈਂ ਉਹਨਾਂ ਦੀ ਜਿਹੜੀ ਰਾਤ ਉਹਨਾਂ ਨੇ ਪੋਡਕਾਸਟ ਕੀਤਾ ਉਹ ਵੀਡੀਓ ਦੇਖੀ ਮੈਂ, ਉਹਦੇ ਅੰਦਰ ਇਹਨਾਂ ਨੇ ਬਹੁਤ ਹੀ ਗਲਤ ਵਰਡ ਵੀ ਯੂਜ਼ ਕੀਤੇ ਨੇ, ਕਿਤੇ ਨਾ ਕਿਤੇ ਬਹੁਤ ਗਲਤ ਵਰਡ ਯੂਜ਼ ਕੀਤੇ ਨੇ। ਇਹਨਾਂ ਦਾ ਕਹਿਣਾ ਇਹ ਹੈ ਕਿ ਰਣਜੀਤ ਸਿੰਘ ਜੀ ਸਤਿਕਾਰਯੋਗ ਜੋ ਕਿ ਮੇਰੇ ਤੋਂ ਆ ਕੇ ਮਾਫੀ ਮੰਗਣ, ਚਾਹੀਦਾ ਹੈ ਕਿ ਇਹਨਾਂ ਨੂੰ ਆ ਕੇ ਮਾਫੀ ਮੰਗਣਾ ਚਾਹੀਦਾ ਇਹਨਾਂ ਦੇ ਸਾਹਮਣੇ। ਅਗਰ
ਪਰ ਇੱਕ ਪਿਤਾ ਸਮਾਨ ਕਹਿਣਾ, ਉਸ ਤੋਂ ਬਾਅਦ ਕਹਿਣਾ ਕਿ ਮਾਫੀ ਵੀ ਮੰਗਣ, ਇਹ ਤੁਹਾਨੂੰ ਲੱਗਦਾ ਨਹੀਂ ਹੈ ਕਿ ਕੰਟਰੋਵਰਸੀ ਕੀਤੀ ਜਾ ਰਹੀ ਹੈ?
ਨਹੀਂ, ਬਹੁਤ ਗਲਤ ਗੱਲ ਹੈ ਕਿ ਪਿਤਾ ਸਮਾਨ ਕਹਿ ਰਹੇ, ਇੱਕ ਜਗ੍ਹਾ ਕਹਿ ਰਹੇ ਕਿ ਸਾਨੂੰ ਰਾਤ ਨੂੰ ਕਾਲ ਕਰ ਰਹੇ ਆ 10 ਵਜੇ, ਉਹ ਵੀ ਬੜੀ ਗਲਤ ਗੱਲ ਹੈ। ਕਿਤੇ ਉਹਨੂੰ ਪਿਤਾ ਸਮਾਨ ਕਹਿ ਰਹੇ ਹੋ, ਕਿਤੇ ਉਹਦੇ ਉੱਤੇ ਐਲੀਗੇਸ਼ਨ ਲਾ ਰਹੇ ਹੋ, ਤਾਂ ਉਹ ਬੜੀ ਵੱਡੀ ਗੱਲ ਹੈ। ਇਹ ਸੋਚਣ ਵਾਲੀ ਗੱਲ ਹੈ ਕਿ ਆਪਾਂ ਸਿੱਖ ਪੰਥ ਨੂੰ ਬਦਨਾਮ ਨਾ ਕਰੀਏ। ਅਗਰ ਆਪਾਂ ਇੰਨਾ ਹੀ ਸਿੱਖਾਂ ਦੇ ਬਾਰੇ ਇੰਨਾ ਹੀ ਦਰਦ ਰੱਖਦੇ ਹਾਂ, ਅਗਰ ਆਪਾਂ ਰਾਗੀ ਹਾਂ, ਜੋ ਵੀ ਹਾਂ ਸਾਹਿਬਾਨ ਮੰਨੇ ਜਾਂਦੇ ਹੋ ਸੰਗਤ ਦੀ ਨਜ਼ਰ 'ਚੋਂ ਕੁਛ ਵੀ ਹੋ, ਤੇ ਆਪਾਂ ਨੂੰ ਗੁਰਦੁਆਰੇ ਦੇ ਉੱਤੇ ਬਲੇਮ ਨਹੀਂ ਕਰਨਾ ਚਾਹੀਦਾ। ਨਾ ਹੀ ਕਿ ਗੁਰਦੁਆਰੇ ਦੇ ਉਹ ਵੀ ਵਜ਼ੀਰ ਨੇ, ਉਹ ਵੀ ਇੱਕ ਸੇਵਾ ਨਿਭਾ ਰਹੇ ਨੇ ਕਾਫੀ ਸਾਲਾਂ ਤੋਂ। ਅਸੀਂ ਵੀ ਉਹਨਾਂ ਨੂੰ 5-6 ਸਾਲ ਤੋਂ ਫੇਸ ਟੂ ਫੇਸ ਜਾਣਦੇ ਆ, ਦੇਖਦੇ ਆ ਵੀ ਉਹਨਾਂ ਦੀ ਕਥਾ ਦਾ ਵਿਚਾਰ ਸੁਣਦੇ ਆ, ਸ਼ਬਦ ਵਿਚਾਰ ਬਹੁਤ ਹੀ ਸਤਿਕਾਰਯੋਗ ਨੇ। ਉਹਨਾਂ ਦੇ ਉੱਤੇ ਇਦਾਂ ਦੇ ਬਲੇਮ ਲਾਣੇ ਬਹੁਤ ਗਲਤ ਗੱਲ ਹੈ।
ਉਹਨਾਂ ਵੱਲੋਂ ਇੱਕ ਹੋਰ ਬੜਾ ਮੁੱਦਾ ਹਾਈਲਾਈਟ ਕੀਤਾ ਜਾ ਰਿਹਾ, ਮੁੱਦਾ ਇਹ ਬਣਾਇਆ ਜਾ ਰਿਹਾ ਕਿ ਇੱਥੋਂ ਦੇ ਰਾਗੀ ਜਿਹੜੇ ਸਾਹਿਬਾਨ ਨੇ ਉਹਨਾਂ ਨੂੰ 300-300 ਰੁਪਈਆ ਦਿਹਾੜੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਕੋਈ ਵੀ ਵਧੀਆ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਕੋਈ ਉਹਨਾਂ ਦੀ ਦੇਖਭਾਲ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ ਔਰ ਉਹਨਾਂ ਦਾ ਕੋਈ ਮੈਡੀਕਲ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੁਹਾਨੂੰ ਲੱਗਦਾ ਕਿ ਇੱਥੋਂ ਦੇ ਜਿਹੜੇ ਰਾਗੀ ਸਾਹਿਬਾਨ ਨੇ ਉਹਨਾਂ ਦਾ ਇਦਾਂ ਦਾ ਵਤੀਰਾ ਕੀਤਾ ਜਾਂਦਾ ਕਮੇਟੀ ਵੱਲੋਂ ਜਾਂ ਇੱਥੋਂ ਦੇ ਪ੍ਰਬੰਧ ਵੱਲੋਂ?
ਨਹੀਂ, ਇੱਦਾਂ ਦਾ ਸਾਡੀ ਨਜ਼ਰ ਦੇ ਅੰਦਰ ਤਾਂ ਇੱਦਾਂ ਦਾ ਕੁਛ ਨਹੀਂ। ਔਰ ਇਹ ਜਿਹੜਾ ਬੀਬੀ ਜੀ ਨੇ ਕਿਹਾ ਕਿ ਇਹ 100-100 ਜਾਂ 300-300 ਦੇ ਅੰਦਰ ਕੀਰਤਨ ਕਰਦੇ ਆ, ਇਹ ਸਿੱਧਾ ਸਿੱਧਾ ਰਾਗੀਆਂ ਦੇ ਦਿਲ ਨੂੰ ਠੇਸ ਪਹੁੰਚਦੀ ਹੈ ਇਸ ਗੱਲ ਨੂੰ ਲੈ ਕੇ, ਤੇ ਇਹ ਬਹੁਤ ਗਲਤ। ਬੀਬੀ ਜੋ ਵੀ ਇਹ ਲਾ ਰਹੀ ਹੈ ਜਾਂ ਪੋਡਕਾਸਟ ਕਰ ਰਹੀ ਹੈ, ਅਗਰ ਇਹਨਾਂ ਨੇ ਉੱਦਣ ਵੀ ਇਹਨਾਂ ਨੇ ਇੱਕ ਗੱਲ ਛੇੜੀ ਹੈ ਕਿ ਫੋਟੋਗ੍ਰਾਫੀ ਤੋਂ ਤੇ ਸੇਵਾਦਾਰਾਂ ਦੇ ਉੱਤੇ ਬਲੇਮ ਲਾਇਆ। ਦੇਖੋ, ਸੇਵਾਦਾਰਾਂ ਦਾ ਇੱਥੇ ਜੋ ਵੀ ਹੈ, ਮੈਂ ਵੀ ਦੇਖਦਾ, ਸੇਵਾਦਾਰ ਬੜੇ ਹੀ ਤਰੀਕੇ ਦੇ ਨਾਲ ਸੰਗਤ ਨੂੰ ਸਮਝਾਉਂਦੇ ਨੇ। ਇਹ ਨਹੀਂ ਗਾ ਕਿ ਉਹਨਾਂ ਨੂੰ ਉਲਟਾ ਸਿੱਧਾ ਬੋਲਦੇ। ਹਾਂ, ਤੁਸੀਂ ਅਗਰ ਉਲਟਾ ਸਿੱਧਾ ਕਰ ਰਹੇ ਹੋ ਤਾਂ ਸੇਵਾ ਵੀ ਫਿਰ ਉਹ ਵੀ ਨਿਭਾ ਰਹੇ ਨੇ ਸੇਵਾ, ਤੇ ਉਹਨਾਂ ਨੂੰ ਥੋੜ੍ਹਾ ਬਹੁਤ ਬੋਲਣਾ ਪੈਂਦਾ ਹੈ। ਉਹਨਾਂ ਦੀ ਵੀ ਇੱਕ ਹਿਸਾਬ ਦੀ ਡਿਊਟੀ ਹੈ ਜਾਂ ਜੋ ਵੀ ਸੇਵਾਦਾਰੀ ਕਰ ਰਹੇ ਨੇ, ਤੇ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਗਲਤ ਬਲੇਮ ਲਾਇਆ। ਤੇ ਇਹਨਾਂ ਨੇ ਫਿਰ ਅਗਰ ਕਿਹਾ ਹੈ ਉਦੋਂ ਵੀਡੀਓ ਦੇ ਅੰਦਰ ਕਿ ਉਸ ਬੀਬੀ ਨੂੰ ਇਹਨਾਂ ਨੇ ਇੱਦਾਂ ਕੀਤਾ, ਇੱਦਾਂ ਬਦਤਮੀਜ਼ੀ ਕੀਤੀ, ਤੇ ਤੁਸੀਂ ਥੱਲੇ ਇੱਥੇ ਦਫ਼ਤਰ ਬਣਿਆ, ਉੱਥੇ ਉੱਪਰ ਜਥੇਦਾਰ ਸਾਹਿਬ ਨੇ, ਮੈਨੇਜਰ ਸਾਹਿਬ ਨੇ, ਉਹਨਾਂ ਨਾਲ ਜਾ ਕੇ ਗੱਲ ਕਰਦੇ। ਅਗਰ ਤੁਸੀਂ ਇੰਨਾ ਹੀ ਦਰਦ ਰੱਖਦੇ ਸੀ ਵੀ ਸਿੱਖਾਂ ਕਰਕੇ ਅਸੀਂ ਵੀ ਸਿੱਖਾਂ ਦੇ ਪ੍ਰਚਾਰ ਕਰਦੇ ਹਾਂ, ਵੀ ਸੱਚ ਦਾ ਪ੍ਰਚਾਰ ਕਰਦੇ ਹਾਂ, ਤੇ ਉੱਥੇ ਬਹਿ ਕੇ ਗੱਲ ਹੋਣੀ ਸੀ, ਨਾ ਕਿ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗੱਲ ਹੁੰਦੀ ਹੈ। ਤੇ ਇਹ ਬਿਲਕੁਲ ਹੀ ਸਰਾਸਰ ਬਹੁਤ ਹੀ ਗਲਤ ਇਲਜ਼ਾਮ ਨੇ ਜੋ ਵੀ ਇਹ ਲਾ ਰਹੀ ਹੈ। ਇਹਨਾਂ ਨੂੰ ਰਣਜੀਤ ਸਿੰਘ ਜੀ ਤੋਂ ਆ ਕੇ ਜਾਂ ਪ੍ਰਬੰਧਕ ਕਮੇਟੀ ਤੋਂ ਆ ਕੇ ਬੀਬੀ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਪਰ ਬੀਬੀ ਤਾਂ ਵਾਰ-ਵਾਰ ਇੱਕੋ ਹੀ ਗੱਲ ਰਿਪੀਟ ਕਰੀ ਜਾ ਰਹੀ ਹੈ ਕਿ ਮੈਂ ਗੁਰਦੁਆਰੇ ਦੀ ਜਿਹੜੀ ਵੀਡੀਓ ਦੇ ਉੱਪਰ ਪਾਈ ਹੈ, ਭਾਈ ਸਾਹਿਬ ਦੇ ਖਿਲਾਫ ਜਿਹੜੀ ਵੀਡੀਓ ਪਾਈ ਹੈ, ਮੈਂ ਉਸ ਨੂੰ ਮੰਨ ਕੇ ਚੱਲੋ ਹਟਾਊਂਗੀ ਨਹੀਂ। ਜੇ ਚਾਹੇ ਮੇਰੇ ਕੋਲੋਂ ਮਾਫੀ ਵੀ ਮੰਗ ਲਵੇ, ਉਹ ਸੇਵਾਦਾਰ ਆ ਕੇ ਮਾਫੀ ਮੰਗ ਲੈਣ, ਚਾਹੇ ਮੈਂ ਸਿੰਘ ਸਾਹਿਬ ਦੇ ਨਾਲ ਮੇਰੀ ਜਿਹੜੀ ਸਾਰਾ ਮੁੱਦਾ ਹੈ ਉਹ ਖਤਮ ਹੋ ਜਾਂਦਾ, ਪਰ ਮੈਂ ਵੀਡੀਓ ਨਹੀਂ ਹਟਾਵਾਂਗੀ। ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਫੇਮ ਲੈਣ ਦੇ ਚੱਕਰ ਵਿੱਚ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ?
ਉਹੀ ਹੈ ਨਾ, ਫਿਰ ਉਹ ਇੱਕ ਅੜੀ ਕਰ ਰਹੀ ਹੈ, ਉਹ ਇੱਕ ਅੜੀ ਕਰ ਰਹੀ ਹੈ ਕਿ ਮੇਰੇ ਤੋਂ ਵੱਡਾ ਕੋਈ ਨਹੀਂ। ਇਸ ਟਾਈਮ ਉਹ ਆਪਣੇ ਆਪ ਨੂੰ ਬਹੁਤ ਵੱਡਾ ਸਮਝ ਰਹੀ ਹੈ ਤੇ ਗੁਰੂ ਘਰ ਤੋਂ ਵੱਡਾ ਕੋਈ ਨਹੀਂ। ਭਾਈ ਰਣਜੀਤ ਸਿੰਘ ਹੈੱਡ ਗ੍ਰੰਥੀ ਸਿੰਘ ਸਾਹਿਬ ਰਣਜੀਤ ਸਿੰਘ ਜੀ ਵੀ ਸਤਿਕਾਰਯੋਗ ਨੇ, ਉਹ ਵੀ ਵਜ਼ੀਰ ਨੇ, ਠੀਕ ਹੈ। ਉਹਨਾਂ ਨੂੰ ਹੁਣ ਕਹਿ ਰਹੀ ਹੈ ਸਰਾਸਰ ਸੋਸ਼ਲ ਮੀਡੀਆ ਤੇ ਨਾਮ ਉਹਨਾਂ ਦਾ ਵਰਤਿਆ ਜਾ ਰਿਹਾ ਕਿ ਉਹਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਜਾਂ ਪ੍ਰਬੰਧਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਸੇਵਾਦਾਰਾਂ ਨੂੰ, ਤੇ ਇਹ ਗਲਤ ਹੈ, ਉਹ ਸਰਾਸਰ ਗਲਤ ਹੈ। ਤੇ ਉਹਨਾਂ ਨੂੰ ਆ ਕੇ ਇੱਥੇ ਬਹਿ ਕੇ ਗੱਲ ਕਰਨੀ ਚਾਹੀਦੀ ਸੀ, ਇੱਥੇ ਮਿਲਣਾ ਚਾਹੀਦਾ ਸੀ, ਨਾ ਕਿ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸ਼ਰੇਆਮ ਕਿਸੇ ਦੇ ਬਾਰੇ ਬੋਲ ਦੇਣਾ, ਨਾ ਕਿ ਕਿਸੇ ਦੇ ਬਾਰੇ ਜਾਣਨਾ, ਜਾਣ ਕੇ ਜਾਣ ਬੁੱਝ ਕੇ ਕਰਨਾ ਬਹੁਤ ਗਲਤ ਹੈ। ਜਾਣਨਾ ਚਾਹੀਦਾ ਪਹਿਲਾਂ ਕਿ ਉਹ ਕਿੱਦਾਂ ਦੀ ਸ਼ਖਸੀਅਤ ਨੇ, ਕਿੱਦਾਂ ਦਾ ਰੁਤਬਾ ਰੱਖਦੇ ਨੇ, ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਸੀ।